ਦੇਖੋ, ਪਿਛਲੇ ਇੱਕ ਮਹੀਨੇ ਤੋਂ ਅਸੀਂ ਲੁਧਿਆਣਾ ਪੱਛਮੀ ਜਿਹੜੀ ਚੋਣ ਹੈ, ਜਿਹੜੇ ਸਾਡੇ ਸਤਿਕਾਰਯੋਗ ਭਰਾ ਗੋਗੀ ਜੀ ਐਮਐਲਏ ਸੀਗੇ, ਅਚਾਨਕ ਕੋਈ ਦੁਰਘਟਨਾ ਹੋਈ ਤੇ ਉਹਨਾਂ ਦਾ ਇਸ ਦੁਨੀਆ ਤੋਂ ਕੂਚ ਕਰ ਗਏ। ਉੱਥੇ ਉਪ ਚੋਣ ਹੈ ਜਿਹੜੀ, ਉਹਦੇ ਵਿੱਚ ਅਸੀਂ ਲੱਗੇ ਹੋਏ ਹਾਂ। ਅਸੀਂ ਡੋਰ ਡੋਰ ਕਰ ਰਹੇ ਹਾਂ, ਸਰਕਾਰ ਦੀਆਂ ਪ੍ਰਾਪਤੀਆਂ ਘਰ ਘਰ ਜਾ ਰਹੇ ਹਾਂ। ਤੇ ਕੱਲ ਸਤਾਰਾਂ ਤਰੀਕ, ਜਾਣੀ ਕਿ ਅੱਜ ਸੋਲਾਂ ਤਰੀਕ ਹੈ, ਕੱਲ ਸਮਾਪਤੀ ਹੈ ਚੋਣ ਪ੍ਰਚਾਰ ਦੀ। ਔਰ ਨਾਭੇ ਤੋਂ ਵੀ ਪ੍ਰੋਪਰ ਟੀਮਾਂ ਜਿਹੜੀਆਂ ਨੇ, ਚਾਹੇ ਯੂਥ ਵਿੰਗ ਹੈ, ਚਾਹੇ ਐਸਸੀ ਵਿੰਗ ਹੈ, ਚਾਹੇ ਟ੍ਰੇਡ ਵਿੰਗ ਹੈ, ਚਾਹੇ ਮਹਿਲਾ ਵਿੰਗ ਹੈ, ਜਿੰਨੇ ਸਾਡੇ ਵਿੰਗ ਨੇ ਸਾਰੇ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ। ਔਰ ਸਾਡੇ ਚੇਅਰਮੈਨ ਸਾਹਿਬ ਦੀਪਾ ਰਾਮਗੜ੍ਹ ਜੀ, ਗੁਰਦੀਪ ਟਿਵਾਣਾ ਸਾਹਿਬ, ਗੁਰਲਾਲ ਮੱਲੀ ਸਾਹਿਬ, ਤੇਜਿੰਦਰ ਖਹਿਰਾ ਸਾਹਿਬ, ਸਾਡੇ ਮਨਪ੍ਰੀਤ ਧਾਲੋਂ ਹੋ ਰਹੀ, ਸਾਡੇ ਸ਼ੈਂਕੀ ਜੀ, ਉਹਨਾਂ ਦੇ ਮਦਰ ਪ੍ਰਧਾਨ ਨੇ ਜੀ ਨਗਰ ਪੰਚਾਇਤ ਭਾਦਸੋਂ ਦੇ, ਸਾਡੇ ਸਾਰੇ ਐਮਸੀ ਸਾਹਿਬਾਨ, ਚਾਹੇ ਉਹ ਭਾਦਸੋਂ ਦੇ ਨੇ ਚਾਹੇ ਉਹ ਨਾਭੇ ਦੇ ਨੇ, ਸਾਰੀਆਂ ਸਾਡੀਆਂ ਟੀਮਾਂ, ਸਾਡੇ ਸਤਪਾਲ ਮਿੱਤਲ ਜੀ ਸਾਡੇ ਭਰਾ ਬਹੁਤ ਮਦਦ ਕਰ ਰਹੇ ਆ ਜੀ, ਦਿਨ ਰਾਤ ਇੱਕ ਕੀਤੀ ਪਈ ਇਹਨਾਂ ਨੇ। ਤੇ ਅਸੀਂ ਸਾਰੇ ਮਿਲ ਕੇ ਜਿਹੜੇ ਆ ਜੀ ਉਹ ਆਮ ਆਦਮੀ ਪਾਰਟੀ ਦਾ ਪ੍ਰਚਾਰ ਜਿਹੜਾ ਇੱਥੇ ਕਰ ਰਹੇ ਆ ਔਰ ਇੰਨਾ ਪੋਜ਼ਿਟਿਵ ਰਿਸਪੌਂਸ ਹੈ, ਨਾ ਤਾਂ ਕੋਈ ਕਾਂਗਰਸ ਨੂੰ ਮੂੰਹ ਲਾ ਰਿਹਾ ਜੀ, ਨਾ ਹੀ ਕਿਸੇ ਹੋਰ ਕੋਈ ਪਾਰਟੀ ਨੂੰ ਲਾ ਰਿਹਾ ਜੀ। ਔਰ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਜੀ, ਉਹਦੀ ਤਾਂ ਬੋਲਬਾਣੀ ਇੰਨੀ ਮਾੜੀ ਹੈ ਨਾ ਜੀ, ਪੁੱਛੋ ਨਾ ਕੁਛ। ਔਰ ਸਾਡੇ ਜਿਹੜੇ ਸੰਜੀਵ ਅਰੋੜਾ ਜੀ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਮੌਜੂਦਾ ਰਾਜ ਸਭਾ ਮੈਂਬਰ ਨੇ ਜੀ, ਪਰ ਪਿਛਲੇ ਤਿੰਨ ਸਾਲਾਂ ਤੋਂ ਸੇਵਾ ਕਰ ਰਹੇ ਲੁਧਿਆਣੇ ਦੇ ਵਿੱਚ, ਉਹਨਾਂ ਦਾ ਕਿਰਦਾਰ ਇੰਨਾ ਸ਼ਾਨਦਾਰ ਹੈ, ਇੰਨੇ ਵਧੀਆ ਸਮਾਜ ਸੇਵੀ ਨੇ ਕਿ ਉਹਨਾਂ ਦਾ ਕੀਤਾ ਜਿਹੜਾ ਕੰਮ ਹੈ ਜੀ ਲੋਕ ਆਪ ਗਿਣਾਉਂਦੇ ਨੇ। ਹੁਣ ਲਾਲ ਲਕੀਰ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਉਹਨੇ ਹੱਲ ਕੀਤਾ। ਸਿਵਲ ਹਸਪਤਾਲ ਲੁਧਿਆਣਾ ਦੀ ਗੱਲ ਕਰੀਏ, ਬਹੁਤ ਹੀ ਬਾਕਮਾਲ ਕੰਮ ਕੀਤਾ। ਟਰਾਂਸਫਾਰਮਰ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ, ਉਹ ਸਾਰੇ ਲਵਾਤੇ ਉਹਨਾਂ ਨੇ। ਸੀਵਰੇਜ ਦੇ ਕਈ ਜਗ੍ਹਾ ਕੰਮ ਜਿਹੜੇ ਆ ਹੋ ਗਏ। ਸੋ ਕਹਿਣ ਦਾ ਭਾਵ ਹੈ ਕੰਮ ਤਾਂ ਪਹਿਲਾਂ ਹੀ ਚੱਲਦੇ ਸੀ, ਪਰ ਉਹਦੀ ਆ ਕੇ ਰਫ਼ਤਾਰ ਜਿਹੜੀ ਹੈ ਉਹ ਸੰਜੀਵ ਅਰੋੜਾ ਜੀ ਦੇ ਆਉਣ ਕਰਕੇ ਵੱਧ ਗਈ ਹੈ। ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਸਾਡੀ ਟੀਮ ਕੰਮ ਕਰ ਰਹੀ ਹੈ, ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਾਡੀ ਸਾਰੀ ਟੀਮ ਜਿਹੜੀ ਇੱਥੇ ਲੱਗੀ ਹੋਈ ਹੈ। ਔਰ ਉੱਨੀ ਤਰੀਕ ਨੂੰ ਵੋਟਾਂ ਨੇ ਤੇ ਰਿਜ਼ਲਟ ਜਦੋਂ ਆਊਗਾ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਚੋਣ ਜਿੱਤੂਗੀ। ਔਰ ਲੁਧਿਆਣਾ ਪੱਛਮੀ ਦੇ ਸ਼੍ਰੀ ਸੰਜੀਵ ਅਰੋੜਾ ਜੀ ਜਿਹੜੇ ਸਮਾਜ ਸੇਵੀ ਨੇ, ਉਹ ਅਗਲੇ ਜਿਹੜੇ ਨੇ ਐਮਐਲਏ ਹੋਣਗੇ ਉੱਥੋਂ। ਔਰ ਸਾਡੇ ਪਾਰਟੀ ਨੇ ਅਨਾਉਂਸ ਕੀਤਾ, ਸਾਡੀ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਸਾਹਿਬ ਨੇ, ਸਾਰੀ ਹਾਈ ਕਮਾਂਡ ਨੇ ਕਿ ਜਿਵੇਂ ਉਹ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਮਿਲੇਗੀ, ਯਾਨੀ ਕਿ ਉਹ ਕੈਬਨਿਟ ਦੀ ਸੇਵਾ ਨਿਭਾਉਣਗੇ।
ਬੀਜੇਪੀ ਦੀ ਸੀਐਮ ਆਈ ਸੀ ਬੀਤੇ ਦਿਨ, ਉਹ ਕਹਿ ਰਹੇ ਵੀ ਕੋਈ ਆਧਾਰ ਹੀ ਨਹੀਂ ਹੈਗਾ, ਕੇਜਰੀਵਾਲ ਤਾਂ ਇੱਥੇ ਵੈਸੇ ਹੀ ਫਿਰੀ ਜਾਂਦੇ ਨੇ।
ਉਹ ਨਹੀਂ ਕੋਈ ਐ ਹੀ ਕਹਿੰਦੇ ਹੁੰਦੇ ਸੀ ਜਦੋਂ ਦਿੱਲੀ 'ਚ ਪਹਿਲੀ ਇਲੈਕਸ਼ਨ ਲੜੀ ਨਾ ਸ਼ੀਲਾ ਦੀਕਸ਼ਿਤ ਦੀ, ਚਲੋ ਹੁਣ ਤਾਂ ਹੈ ਨਹੀਂ ਸੰਸਾਰ 'ਚ, ਉਹ ਕਹਿੰਦੇ ਜੀ ਇਹ ਇਹ ਕੌਣ ਨੇ ਜੀ ਜਿਹੜੇ ਸਾਈਡ 'ਚ ਖੜੇ ਨਾਰੇ ਲਾ ਰਹੇ ਨੇ? ਉਹ ਕਹਿੰਦੇ ਜੀ ਆਮ ਪਾਰਟੀ ਵਾਲੇ। ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਜੀ, ਇਹ ਤਾਂ ਨਾਲੀ ਨਾਲੀ ਦੇ ਕੀੜੇ ਨੇ ਜੀ। ਔਰ ਉਦੋਂ ਪਤਾ ਲੱਗਿਆ ਜਦੋਂ ਹਰਾ ਕੇ ਉਹ ਮਾਰਿਆ। ਔਰ ਸਰਕਾਰ ਪ੍ਰਚੰਡ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ, ਕੇਜਰੀਵਾਲ ਸਾਹਿਬ ਤਿੰਨ ਵਾਰ ਮੁੱਖ ਮੰਤਰੀ ਬਣੇ ਨੇ, ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ, ਪਰ ਹੁਣ ਦਿੱਲੀ ਦੇ ਲੋਕ ਯਾਦ ਕਰਦੇ ਆ ਕੇਜਰੀਵਾਲ ਸਾਹਿਬ ਨੂੰ। ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਕੰਮਾਂ ਨੂੰ ਲੋਕ ਇੰਨਾ ਸਰਾਹ ਰਹੇ ਆ, ਰੋਜ਼ ਵੀਡੀਓ ਦੇਖਦੇ ਆ ਸੋਸ਼ਲ ਮੀਡੀਆ ਤੇ, ਕਿਸਾਨ ਇੰਨਾ ਖੁਸ਼ ਆ ਤੇ ਖੇਤਾਂ ਤੱਕ ਪਾਣੀ ਆ ਰਿਹਾ, ਵਪਾਰੀਆਂ ਲਈ ਪਾਲਿਸੀ ਬਣਾ ਦਿੱਤੀ ਗਈ ਆ ਔਰ ਜਿਹੜਾ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਕਰਤਾ, ਹੁਣ ਠੱਗੀ ਠੋਰੀ ਬੰਦ ਹੋ ਗਈ ਹੈ।
ਤੇ ਸੜਕਾਂ ਦਾ ਕੰਮ ਸ਼ੁਰੂ ਹੋ ਗਿਆ ਤੇ ਗਰੀਬਾਂ ਦੇ ਬੱਚਿਆਂ ਲਈ, ਮੱਧ ਵਰਗੀ ਬ- ਬੱਚਿਆਂ ਲਈ, ਸਭ ਲਈ ਨੌਕਰੀਆਂ, ਪਚਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ। ਇਹ ਸਾਰੇ ਪੋਜ਼ਿਟਿਵ ਸਾਈਨ ਨੇ। ਔਰ ਵਿਰੋਧੀਆਂ ਨੇ, ਹੁਣ ਵਿਰੋਧੀ ਇਹ ਥੋੜਾ ਕਹਿਣਗੇ ਜੀ ਆਮ ਪਾਰਟੀ ਜਿੱਤ ਰਹੀ ਹੈ ਜੀ। ਵਿਰੋਧੀਆਂ ਤਾਂ ਕਹੀ ਜਾਣਾ ਵੀ ਇਹ ਇਹਨਾਂ ਦਾ ਕੁਛ ਨਹੀਂ ਜੀ, ਇਹਨਾਂ ਦਾ ਕੁਛ ਨਹੀਂ, ਕਿਉਂਕਿ ਵਿਰੋਧੀਆਂ ਦਾ ਕੰਮ ਹੀ ਮਾੜਾ ਬੋਲਣਾ ਹੁੰਦਾ ਜੀ। ਤੇ ਪਰ ਆਮ ਆਦਮੀ ਪਾਰਟੀ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ। ਸੰਜੀਵ ਅਰੋੜਾ ਜੀ ਦਾ ਕਿਰਦਾਰ, ਉਹਨਾਂ ਦਾ ਸੁਭਾਅ ਜਿਹੜਾ ਹੈ ਜੀ, ਬੜਾ ਨਿੱਘਾ ਸੁਭਾਅ, ਹਰੇਕ ਨੂੰ ਮਿਲਣਸਾਰ ਨੇ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਕੰਪੇਨ ਜਿਹੜੀ ਚੱਲ ਰਹੀ ਹੈ। ਅੱਜ ਨਾਭੇ ਤੋਂ ਸਾਡਾ ਵੱਡਾ ਕਾਫਲਾ ਜਿਹੜਾ ਜੀ, ਸਾਡੇ ਯੂਥ ਦੇ ਆਗੂ, ਸਾਡੇ ਐਮਸੀ ਸਾਹਿਬਾਨ ਨ- ਨਾਭਾ ਪਾਸੋਂ ਸਾਡੇ ਸਾਰੇ ਲੀਡਰ ਜਿੰਨੇ ਆ, ਲੱਕੀ ਪਾਸੋਂ ਮੇਰਾ ਛੋਟਾ ਵੀਰ ਖੜਾ, ਠੀਕ ਹੈ ਜੀ, ਤੇ ਜਿੰਨੇ ਵੀ ਸਾਡੇ ਅਹ, ਭਰਾ ਨੇ ਇੱਥੇ ਸਾਰੇ, ਉਹ ਪੂਰੀ ਦਿਲ ਅਹ, ਜਾਨ ਨਾਲ ਉਹਨਾਂ ਨੇ ਕੰਮ ਕੀਤਾ ਤੇ ਬਸ ਦੋ ਦਿਨ ਦਾ ਸਮਾਂ ਬਾਕੀ ਹੈ। ਅੱਜ ਅਸੀਂ ਚੱਲੇ ਆ, ਰੋਡ ਸ਼ੋਅ ਵੀ ਹੈ ਜੀ ਤੇ ਸੰਜੇ ਸਿੰਘ ਜੀ ਦਾ ਪ੍ਰੋਗਰਾਮ ਵੀ ਹੈਗਾ, ਉਹ ਸਾਰੇ ਅਸੀਂ ਅਟੈਂਡ ਕਰਾਂਗੇ। ਸਾਡੀਆਂ ਜਿਹੜੀਆਂ ਟੀਮਾਂ ਨੇ, ਇਹ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਜੀ, ਅਲੱਗ-ਅਲੱਗ ਖੇਤਰ ਦੇ ਵਿੱਚ ਡਿਊਟੀਆਂ ਲੱਗੀਆਂ ਨੇ ਔਰ ਹਰੇਕ ਬੰਦਾ, ਚਾਹੇ ਉਹ ਘਰ ਦੇ ਵਿੱਚ ਆ, ਚਾਹੇ ਉਹ ਦੁਕਾਨ ਦੇ ਵਿੱਚ ਆ, ਅਸੀਂ ਹਰੇਕ ਦੇ ਜਾ ਕੇ ਪੈਰੀਂ ਹੱਥ ਲਾ ਕੇ ਆਪਣੀ ਜਿਹੜੀਆਂ ਨੇ ਤਿੰਨ ਸਾਲ ਦੀਆਂ ਪ੍ਰਾਪਤੀਆਂ, ਉਹਦਾ ਪੇਪਰ ਇੱਕ ਦਿੰਨੇ ਆ, ਤਾਂ ਉਹ ਇੰਨੇ ਖੁਸ਼ ਹੁੰਦੇ ਨੇ, ਕਹਿੰਦੇ ਜੀ ਤੁਸੀਂ ਇੰਨੀ ਕਾਹਨੂੰ ਗਰਮੀ 'ਚ ਘੁੰਮੀ ਜਾਂਦੇ ਹੋ, ਆਮ ਪਾਰਟੀ ਜਿੱਤੀ ਪਈ ਹੈ।